ਘਰ ਦੀ ਮਜਬੂਰੀ ਤੇ ਵਿਦੇਸ਼ੀ ਚਮਕ ਦਮਕ ਤੋਂ ਆਸ ਲਗਾਤਾਰ ਪੰਜਾਬ ਦੇ ਨੌਜਵਾਨਾਂ ਦੀ ਜ਼ਿੰਦਗੀ ਨਿਗਲ ਰਹੀ ਹੈ। ਇੱਕ ਅਜਿਹੀ ਹੀ ਘਟਨਾ ਤਰਨਤਾਰਨ ਦੇ ਨਜ਼ਦੀਕ ਪੈਂਦੇ ਪਿੰਡ ਮਾਲਚਲ ਦੇ ਵਿੱਚ ਰਹਿੰਦੇ ਪਰਿਵਾਰ ਦੇ ਨਾਲ ਵਾਪਰੀ ਹੈ। ਗੱਲ ਗੁਰਪ੍ਰੀਤ ਸਿੰਘ ਦੀ ਕਰ ਰਹੇ ਹਾਂ, ਜੋ ਘਰ ਦੀ ਮਾਲੀ ਹਾਲਤ ਠੀਕ ਕਰਨ ਦੇ ਲਈ ਸਾਊਦੀ ਅਰਬ ਗਿਆ ਸੀ ਅਤੇ ਕੁਝ ਦਿਨ ਪਹਿਲਾਂ ਦਿਲ ਦਾ ਦੌਰਾ ਪੈਣ ਕਾਰਨ ਉਸ ਦੀ ਮੌਤ ਹੋ ਗਈ। ਘਰ ਦੀ ਮਾਲੀ ਹਾਲਤ ਠੀਕ ਨਹੀਂ ਹੈ। ਹੁਣ ਪਰਿਵਾਰ ਆਪਣੇ ਇਸ ਜੀਅ ਦੀ ਮ੍ਰਿਤਕ ਦੇਹ ਭਾਰਤ ਵਾਪਸ ਲਿਆਉਣ ਲਈ ਸਰਕਾਰ ਤੋਂ ਗੁਹਾਰ ਲਾ ਰਿਹਾ ਹੈ।
ਪਤਾ ਲੱਗਾ ਵੀ ਉਹਦੇ ਦੋਸਤ ਨੇ ਦੱਸਿਆ ਵੀ ਇਹਦਾ ਹਾਰਟ ਅਟੈਕ ਹੋ ਗਿਆ ਵਾ, ਤੇ ਅਸੀਂ ਸੁਸ਼ਮਾ ਸਵਰਾਜ ਨੂੰ, ਜੋ ਵਿਦੇਸ਼ ਮੰਤਰੀ ਨੂੰ ਅਪੀਲ ਕਰਦੇ ਹਾਂ ਵੀ ਜਿਹੜੀ ਡੈੱਡ ਬੋਡੀ ਸਾਨੂੰ ਵਾਪਸ ਦਿੱਤੀ ਜਾਵੇ।
ਵੀ ਇਹ ਪਰਿਵਾਰ ਦੀ ਜਿਹੜੀ ਮਾਲੀ ਹਾਲਤ ਆ, ਉਹ ਬਹੁਤ ਮਾੜੀ ਆ, ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਇਹਦੀ ਗੁਰਪ੍ਰੀਤ ਸਿੰਘ ਦੀ ਆ ਡੈੱਡ ਬੋਡੀ ਮਤਲਬ ਲਿਆਉਣ ਦੇ ਵਿੱਚ ਇਹਨਾਂ ਦੀ ਮਦਦ ਕੀਤੀ ਜਾਵੇ।
ਮ੍ਰਿਤਕ ਗੁਰਪ੍ਰੀਤ ਦੀ ਉਮਰ ਮਹਿਜ਼ ਉਨੱਤੀ ਸਾਲ ਸੀ। ਹੁਣ ਇੱਕ ਨੌਜਵਾਨ ਪੁੱਤ ਦੇ ਗੁਜ਼ਰ ਜਾਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਉੱਠੀ ਹੋਈ ਹੈ। ਤਰਨਤਾਰਨ ਤੋਂ ਮਨਵਿੰਦਰ ਮਿਲਾਪ, Jagbani ਟੀਵੀ।